ਜੀ ਸਤਿ ਸ੍ਰੀ ਅਕਾਲ ਜੀ, ਅਸਲਾਮ ਵਾਲੇਕੁਮ, ਨਮਸਤੇ ਜੀ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਉਮੀਦ ਹੈ ਜੀ ਸਾਰੇ ਵਧੀਆ ਹੋਵੋਗੇ। ਸੋ ਅੱਜ ਦੇ ਵਲੌਗ ਦੀ ਸ਼ੁਰੂਆਤ ਕਰਦੇ ਹਾਂ ਜੀ ਜਰਮਨੀ ਦੇ ਵਿੱਚ ਖੂਬਸੂਰਤ ਖਰਗੋਸ਼ਾਂ ਤੋਂ, ਨੈਚੁਰਲ। ਸੋ ਇੱਥੇ ਆਪਾਂ ਗੱਡੀ ਖਾਲੀ ਕਰ ਦਿੱਤੀ ਹੈ ਜੀ। ਨੈਕਸਟ ਗੱਡੀ ਆਪਾਂ ਲੋਡ ਕਰਨੀ ਹੈ ਜੀ 100 ਕਿਲੋਮੀਟਰ ਤੋਂ ਦੂਸਰੀ ਜਗ੍ਹਾ ਤੋਂ। ਸੋ ਆਪਣੇ ਕੋਲ ਥੋੜਾ ਟਾਈਮ ਹੈਗਾ ਸੀ, ਸੋ ਇਨਸਟੈਡ ਆਫ ਆਪਾਂ ਇੱਥੇ ਰੋਟੀ ਪਾਣੀ ਤੇ ਖਰਾਬ ਕਰਨੇ ਨੇ, ਆਪਾਂ ਜਾ ਰਹੇ ਹਾਂ ਜਰਮਨੀ ਐਕਸਪਲੋਰ ਕਰਨ। ਇੱਥੋਂ ਬਾਹਰ ਨਿਕਲਦੇ ਹੀ ਕੰਪਨੀ ਜੋ ਬੱਸ ਸਟੇਸ਼ਨ ਆ, ਬੱਸ ਬਹੁਤ ਸਸਤੀ ਹੈ, ਬਟ ਇੰਨਾ ਟਾਈਮ ਹੈ ਨਹੀਂ। ਸੋ ਆਪਾਂ ਕੀਤੀ ਹੈ ਜੀ ਟੈਕਸੀ ਆਰਡਰ। ਸੋ ਵੀਡੀਓ ਬਹੁਤ ਖਾਸ ਹੈ ਜੀ, ਜਰਮਨੀ ਦੀ ਇੱਕ ਬਹੁਤ ਖਾਸ ਚੀਜ਼ ਦਿਖਾਵਾਂਗੇ ਤੁਹਾਨੂੰ, ਆਪ ਵੀ ਦੇਖੂੰਗਾ ਮੈਂ ਜਾ ਕੇ। ਸੋ ਆ ਗਈ ਹੈ ਜੀ ਟੈਕਸੀ, ਆਪਾਂ ਜਾ ਰਹੇ ਹਾਂ। ਟੈਕਸੀ ਤੋਂ ਸਿਰਫ ਇੱਥੋਂ 5 ਕਿਲੋਮੀਟਰ ਦੂਰ ਹੈ।
Wie geht's? Germany.
Subscribe.
Hallo. Turkish.
No, you want to say my subscriber? Subscribe this channel in Deutschland. Subscribe this channel.
Was soll's vielleicht?
ਤੇ ਸੁਣੋ ਆਪਣੇ ਵੀਰ ਭਰਾ ਕੀ ਕਹਿੰਦਾ ਹੈ।
Bitte abonnieren diese Kanal. Germany, bitte abonnieren. Leute, bitte abonnieren Sie diese Kanal. Thank you very much.
ਹਾਂਜੀ, he said subscribe this channel for more traveling, for more explore, for more adventure. ਹਾਂਜੀ, ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸੋ ਹਾਸੀਆਂ ਖੇਡੀਆਂ ਕਰਦੇ ਜੀ ਆਪਾਂ ਪਹੁੰਚ ਗਏ ਹਾਂ ਆਪਣੇ ਡੈਸਟੀਨੇਸ਼ਨ, ਜੋ ਆਪਾਂ ਅੱਜ ਘੁੰਮਾਂਗੇ, ਐਕਸਪਲੋਰ ਕਰਾਂਗੇ। ਇਸ ਚਰਚ ਦੀ ਬਹੁਤ ਇੱਕ ਖਾਸੀਅਤ ਹੈ, ਕਿਉਂਕਿ ਜੋ ਯੂਰਪ ਦਾ ਗਹਿਣਾ ਹੈ, ਯੂਰਪ ਦਾ ਆਰਟ ਹੈ, ਜੋ ਯੂਰਪ ਦੀ ਰਿਚ ਹਿਸਟਰੀ ਹੈ, ਕਲਚਰ ਹੈ, ਉਹ ਆਪਾਂ ਟਰੱਕਿੰਗ ਦੇ ਨਾਲ ਨਾਲ ਉਹ ਵੀ ਆਪਾਂ ਦੇਖਣੀ ਹੈ, ਕਿਉਂਕਿ ਯੂਰਪ ਆਉਣ ਦਾ ਕੀ ਫਾਇਦਾ ਜੇ ਰੀਅਲ ਯੂਰਪ ਹੀ ਨਾ ਦੇਖਿਆ ਨਾ, ਇਹ ਕੰਮ ਹੀ ਕਰਦੇ ਰਹੇ। ਸੋ ਵੀਡੀਓ ਨੂੰ ਪੂਰੀ ਦੇਖਿਓ ਜੀ, ਚੈਨਲ ਨਾਲ ਬਣੇ ਰਹੋ ਜੀ। ਚੈਨਲ ਨੂੰ ਜ਼ਰੂਰ ਕਰਿਓ ਸਬਸਕ੍ਰਾਈਬ ਜੇ ਇਸ ਤਰ੍ਹਾਂ ਦੀਆਂ ਵੀਡੀਓ ਤੁਸੀਂ ਪਸੰਦ ਕਰਦੇ ਹੋ, ਟਰੱਕਿੰਗ 'ਚ ਆਉਣਾ ਚਾਹੁੰਦੇ ਹੋ, ਕੰਮ ਕਰਨਾ ਚਾਹੁੰਦੇ ਹੋ, ਘੁੰਮਣਾ ਚਾਹੁੰਦੇ ਹੋ, ਯੂਰਪ ਦੇਖਣਾ ਚਾਹੁੰਦੇ ਹੋ। ਸੋ ਫਾਈਨਲੀ ਕਰਦੇ ਹਾਂ ਜੀ ਗੱਲ ਆਪਾਂ ਇਸ ਚਰਚ ਦੀ, ਜੋ ਕਿ ਬਹੁਤ ਹੀ ਮਸ਼ਹੂਰ ਚਰਚ ਹੈ, ਜਰਮਨੀ ਦਾ ਮੇਨ ਆਈਕਨ ਹੈ। ਸੋ ਇਹ ਹੈ ਜੀ ਕੋਲਨ ਸ਼ਹਿਰ ਦੇ ਵਿੱਚ ਕਲੋਨਸ ਕੈਥਰਲ, ਠੀਕ ਹੈ ਜੀ। ਸੌਰੀ ਜੇ ਮਿਸ ਪ੍ਰੋਨਾਂਸ ਹੋਇਆ ਹੋਵੇ ਗਲਤ, ਤੇ ਬਾਕੀ ਤੁਸੀਂ ਗੂਗਲ ਸਰਚ ਕਰ ਲਿਓ ਇਸ ਬਾਰੇ ਤੇ ਵਿਕੀਪੀਡੀਆ ਤੇ ਆ ਜਾਣਾ, ਤੁਸੀਂ ਪੜ੍ਹ ਲਿਓ। ਇਹ ਬਹੁਤ ਖਾਸ ਚੀਜ਼ ਆ, ਇਸ ਦੀ ਬਹੁਤ ਇੱਕ ਰਿਚ ਹਿਸਟਰੀ ਹੈ, ਠੀਕ ਹੈ ਜੀ। ਸੋ ਇਸ 'ਤੇ ਦੁਨੀਆ ਭਰ ਤੋਂ ਲੋਕ ਘੁੰਮਣ ਆਉਂਦੇ ਨੇ, ਮਿਲੀਅਨ ਲੋਕ ਇਸ 'ਤੇ ਇੱਕ ਸਾਲ ਦੇ ਵਿੱਚ ਵਿਜ਼ਿਟ ਕਰਦੇ ਨੇ, ਹੈ ਨਾ ਜੀ। ਸੋ ਉਹਨਾਂ 'ਚੋਂ ਇੱਕ ਆਪਾਂ ਤੁਹਾਡਾ ਭਰਾ ਪੰਜਾਬੀ ਟਰੱਕ ਡਰਾਈਵਰ ਵੀ ਹੈ ਨਾ ਜੀ, ਹੈ ਨਾ ਜੀ। ਆਪਣੀ ਵੀ ਗਿਣਤੀ ਹੋਊਗੀ ਇਹਨਾਂ ਮਿਲੀਅਨਾਂ ਦੇ ਵਿੱਚ ਜਿਨ੍ਹਾਂ ਨੇ ਇੱਕ ਆਪਣੀਆਂ ਅੱਖਾਂ ਦੇ ਨਾਲ ਇੱਕ ਯੂਰਪ ਦੀ ਸ਼ਾਨਦਾਰ ਕਲਾਕ੍ਰਿਤੀ ਦੇਖੀ ਹੈ, ਹੈ ਨਾ ਜੀ। ਸੋ ਇਹ ਆਪਾਂ ਆਏ ਹਾਂ ਸਪੈਸ਼ਲ ਗੱਡੀ ਛੱਡ ਕੇ, ਕਿਉਂਕਿ ਇਹਨਾਂ ਦੀਆਂ ਚੀਜ਼ਾਂ ਇਹ ਦੇਖਣ ਵਾਲੀਆਂ ਹੁੰਦੀਆਂ। ਯੂਰਪ ਆਓ ਤਾਂ ਯੂਰਪ ਦਾ ਆਰਟ ਜ਼ਰੂਰ ਦੇਖੋ। ਸੋ ਕੁੜੀਆਂ ਵੀ ਦੇਖੋ, ਲੋਕ ਵੀ ਦੇਖੋ, ਬਟ ਇਹਨਾਂ ਦਾ ਜੋ ਆਰਟ ਹੈ ਨਾ ਜੀ, ਉਹ ਵੀ ਦੇਖੋ, ਵੀ ਬਹੁਤ ਸੋਹਣਾ ਆ। ਸੋ ਆਪਣੇ ਸਾਹਮਣੇ ਆ, ਲਾਗੇ ਜਾ ਕੇ ਦਿਖਾਵਾਂਗੇ ਤੁਹਾਨੂੰ, ਹੋਰ ਵੀਡੀਓ ਦਿਖਾਵਾਂਗੇ ਲਾਗੇ ਜਾ ਕੇ ਵੀ ਕਿਸ ਤਰ੍ਹਾਂ ਦੀ ਇਹਨਾਂ ਦੀ ਕਲਾਕ੍ਰਿਤੀ ਹੈ ਪੱਥਰਾਂ ਨੂੰ।
ਜੀ। ਤਾਂ ਸੋ ਇਸ ਤਰ੍ਹਾਂ ਇੱਥੇ ਦੁਨੀਆ ਭਰ ਤੋਂ ਜਿਵੇਂ ਕਿ ਲੋਕ ਆਉਂਦੇ ਨੇ, ਇਹ ਵੀ ਕਿਸੇ ਕਾਲਜ ਦੀ, ਯੂਨੀਵਰਸਿਟੀ ਦੇ ਸਟੂਡੈਂਟ ਲੱਗਦੇ ਨੇ। ਸੋ ਇਹਨਾਂ ਦਾ ਇੰਸਟ੍ਰਕਟਰ ਵੇਟ ਕਰ ਰਿਹਾ ਹੈ। ਸੋ ਯੂਰਪ ਦੇ ਵਿੱਚ ਆਓ ਤਾਂ ਜੀ ਇਸ ਚੀਜ਼ ਦੇ ਵਿੱਚ, ਜਰਮਨੀ ਦੇ ਵਿੱਚ ਕੋਲਨ 'ਚ ਚਰਚ ਜ਼ਰੂਰ ਦੇਖੋ। ਇਹ ਏਰੀਆ ਬਹੁਤ ਵਧੀਆ ਹੈ, ਲਾਗੇ ਨੀਦਰਲੈਂਡ ਹੈ, ਲਾਗੇ ਬੈਲਜੀਅਮ ਹੈ। ਸੋ ਘੁੰਮਣ ਫਿਰਨ ਨੂੰ ਬਹੁਤ ਵਧੀਆ, ਬਹੁਤ ਵਧੀਆ ਐਕਸਪੀਰੀਅੰਸ ਹੈ, ਹੈ ਨਾ ਜੀ। ਸੋ ਬਿਨਾਂ ਟਾਈਮ ਵੇਸਟ ਕਰਦੇ ਜੀ ਗੱਲ ਕਰਦੇ ਆਪਾਂ ਇਸ ਚਰਚ ਬਾਰੇ। ਸੋ ਇਸ ਚਰਚ ਦੀ ਸ਼ੁਰੂਆਤ ਹੋਈ ਸੀ ਜੀ 1248 ਦੇ ਵਿੱਚ। ਸੋ 1880 ਦੇ ਵਿੱਚ ਇਹ ਕੰਪਲੀਟ ਹੋਈ ਸੀ। ਸੋ ਜੀ ਇਹਨੂੰ ਲੱਗ ਗਏ ਸੀ 632 ਸਾਲ ਬਣਨ ਲਈ, ਵਿੱਚ ਇਹਦਾ ਕੰਮ ਰੁਕ ਵੀ ਗਿਆ ਸੀ। ਸੋ ਵਰਲਡ ਵਾਰ 2 ਦੇ ਵਿੱਚ ਵੀ ਇਹਨਾਂ ਦੇ 70 ਤੋਂ 80 ਬੋਮਬਿੰਗ ਵੀ ਹੋਈ ਸੀ। ਸੋ ਬਹੁਤ ਕੁਛ ਝੱਲਿਆ ਇਹਨੇ, ਕਿੰਨਾ ਹੀ ਵੈਦਰ, ਜੀਓਗ੍ਰਾਫੀ, ਕੀ ਕੁਛ ਟਾਈਮ ਦੇ ਵਿੱਚ ਝੱਲਿਆ। ਅੱਜ ਵੀ ਸਟਿਲ ਖੜ੍ਹੀ ਹੈ। ਇਸ 'ਤੇ ਪੱਥਰ ਜੋ ਕਿ ਬਹੁਤ ਕਾਲਾ ਕਾਲਾ ਜਿਹਾ ਤਾਂ ਹੋ ਗਿਆ, ਬਟ ਟਾਈਮ ਵੀ ਦੇਖਦੇ ਨਾ ਆਪਾਂ, ਇੰਨੇ ਟਾਈਮ 'ਚ ਤਾਂ ਹੋ ਜਾਂਦੀਆਂ ਇਹ ਚੀਜ਼ਾਂ। ਸੋ ਇਹ ਬਹੁਤ ਰਿਚ ਹਿਸਟਰੀ ਵਾਲੀ ਚੀਜ਼ ਹੈ, ਇਸ ਦੇ ਅੰਦਰ ਜਾਣ ਦਾ ਆਪਣੇ ਕੋਲ ਟਾਈਮ ਨਹੀਂ। ਸੋ ਬਟ ਇੱਕ ਚੀਜ਼ ਹੋਰ ਹੈ ਜੀ, ਯੂਰਪ ਦੇ ਵਿੱਚ ਦੇਖੋ ਜੀ, ਸਾਈਕਲ ਦੀਆਂ ਵੀ ਟੈਕਸੀਆਂ ਚੱਲਦੀਆਂ ਨੇ ਜੀ। ਐਪ 'ਚ ਲਓ, ਐਪ ਤੋਂ ਡਾਊਨਲੋਡ ਕਰਕੇ, ਤੇ ਲੋਕਲ ਲੋਕਸ ਬਹੁਤ ਯੂਜ਼ ਕਰਦੇ ਨੇ, ਕੋਟ ਪੈਂਟ ਪਾਏ ਹੁੰਦੇ ਨੇ, ਜੌਬ 'ਤੇ ਜਾਂਦੇ ਨੇ ਸਾਈਕਲ 'ਤੇ। ਅਸੀਂ ਲੋਕ ਸਮਝਦੇ ਹਾਂ ਸਾਈਕਲ ਤਾਂ ਗਰੀਬ ਆ, ਹੈ ਨਾ, ਕੰਮ ਹੈ ਨਾ, ਬਟ ਇਹ ਚੀਜ਼ ਨਹੀਂ ਹੁੰਦੀ। ਇਹਦੀ ਹਰੇਕ ਚੀਜ਼ ਦੀ ਆਪਣੀ ਇੱਕ ਵੈਲਿਊ ਹੁੰਦੀ ਆ। ਸੋ ਅਮੀਰੀ ਗਰੀਬੀ ਇੱਦਾਂ ਦਾ ਕੁਛ ਨਹੀਂ ਹੁੰਦਾ। ਇਹ ਚੀਜ਼ਾਂ ਯੂਰਪ 'ਚ ਬੰਦਾ ਬਹੁਤ ਦੇਖਦਾ, ਹੰਬਲ ਹੁੰਦਾ ਨਾ। ਤੇ ਚੈੱਕ ਕਰਦੇ ਆ ਜੀ, ਵੇਖੋ ਪੱਥਰਾਂ ਨੂੰ ਹੀ ਉਹਨਾਂ ਨੇ ਬਣਾਇਆ ਹੋਇਆ, ਰੀਅਲ ਪੱਥਰ ਆ, ਉਹਨਾਂ ਨੂੰ ਸ਼ੇਪ ਦਿੱਤੀ ਆ। ਕੋਈ ਪਲਾਸਟਿਕ ਜਾਂ ਐਲੂਮੀਨੀਅਮ ਐਸਾ ਕੁਛ ਨਹੀਂ ਆ, ਰੀਅਲ ਪੱਥਰ ਹੈ ਉਹ। ਪੱਥਰਾਂ 'ਚ ਪ੍ਰੀਸਟ, ਰਾਜੇ, ਰਾਣੀਆਂ, ਸ਼ੈਤਾਨ, ਡੈਵਿਲ, ਬਹੁਤ ਚੀਜ਼ਾਂ ਇਹਨਾਂ ਦਾ ਇੱਕ ਕ੍ਰਿਸਚੀਅਨਿਟੀ 'ਚ ਹੈ ਨਾ, ਜੋ ਆਪਾਂ ਸੀਰੀਜ਼ 'ਚ ਦੇਖਦੇ ਹੁੰਦੇ ਨੈਟਫਲਿਕਸ 'ਤੇ ਜਾਂ ਮੂਵੀਜ਼ ਦੇ ਵਿੱਚ, ਹਾਲੀਵੁੱਡ ਦੇ ਵਿੱਚ। ਸੋ ਇਹ ਚੀਜ਼ਾਂ ਸੱਚੀਆਂ ਨੇ ਜੀ, ਇੱਥੇ ਆ ਕੇ ਪਤਾ ਲੱਗਦਾ, ਦੇਖ ਕੇ ਪਤਾ ਲੱਗਦਾ ਵੀ ਸੌ ਹਜ਼ਾਰਾਂ ਸਾਲ ਪਹਿਲਾਂ ਇਹਨਾਂ ਦਾ ਕਿੱਦਾਂ ਹੁੰਦਾ ਸੀ ਸਿਸਟਮ, ਹੈ ਨਾ ਜੀ। ਦੇਖੋ ਪ੍ਰੀਸਟ, ਗ੍ਰੰਥ ਇਹਨਾਂ ਦੇ, ਆਪਣਾ ਕ੍ਰਿਸਚੀਅਨਿਟੀ ਦਾ ਜੋ ਵੀ ਇਹਨਾਂ ਦਾ ਹੁੰਦਾ ਸੀ, ਹੈ ਨਾ ਜੀ, ਉਹ ਚੀਜ਼ਾਂ ਹੈ ਨੇ, ਸੱਚ ਨੇ। ਅੰਦਰ ਬਹੁਤ ਖਜ਼ਾਨੇ ਪਏ ਆ ਉਹਨਾਂ ਦੇ ਵਿੱਚ, ਜੋ ਕਿ ਟੂਰਿਸਟ ਨੂੰ ਦੇਖਣੇ ਚਾਹੀਦੇ ਆ ਸਮੇਂ-ਸਮੇਂ ਦੇ। ਲਾ ਲਓ ਕਿ 11ਵੀਂ ਸਦੀ ਦੇ ਵਿੱਚ ਕਹਿੰਦੇ ਤਿੰਨ ਆਏ ਸੀ ਰਾਜੇ, ਉਹਨਾਂ ਨੇ ਇਸ ਚਰਚ ਦਾ ਬਣਾਇਆ ਸੀ। ਹੁਣ ਕਿੱਥੇ ਅੱਜ 21ਵੀਂ ਸਦੀ ਚੱਲਦੀ ਨੇ, 10 ਸਦੀਆਂ ਪਹਿਲਾਂ। ਸੋ ਇਹ ਐਡਵੈਂਚਰ ਕਰ ਰਹੇ ਆ ਜੀ ਟਰੱਕਾਂ ਵਾਲੇ, ਅਰਬ ਤੋਂ ਯੂਰਪ, ਯੂਰਪ 'ਚ ਹੁਣ ਘੁੰਮ ਰਹੇ ਆ। ਸੋ ਟਰੱਕਿੰਗ ਦੇ ਨਾਲ ਨਾਲ ਹੀ ਆਪਾਂ ਇਸ ਚੀਜ਼ ਨੂੰ ਐਕਸਪਲੋਰ ਕਰ ਰਹੇ ਹਾਂ। ਯੂਰਪ ਦੀਆਂ ਸਾਰੀਆਂ ਦੇਸ਼ਾਂ ਨੂੰ, ਸਾਰੀਆਂ ਸਿਟੀਜ਼ ਨੂੰ, ਮੇਨ ਚੀਜ਼ਾਂ ਨੂੰ ਆਪਾਂ ਕਵਰ ਕਰਾਂਗੇ, ਵੀਡੀਓ ਅਪਲੋਡ ਕਰਾਂਗੇ, ਹੈ ਨਾ ਜੀ। ਫਿਰ ਬੇਨਤੀ ਇੱਕ ਵਾਰੀ ਜੀ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਚੈਨਲ ਆਪਣਾ ਨਵਾਂ ਆ।
ਬਟ ਇਹਨਾਂ ਦੀ ਜਿਹੜੀ ਇਹ ਇੱਕ ਚੀਜ਼ ਬਹੁਤ ਆ, ਪੱਥਰ ਇੰਨਾ ਹਾਰਡ ਆ ਨਾ ਜੀ, ਕਿੰਨੀਆਂ ਸਦੀਆਂ ਤੋਂ ਪੱਥਰ ਸਟਿਲ ਖੜ੍ਹਾ, ਇੰਨਾ ਹਾਰਡ ਆ, ਇੰਨਾ ਮਜ਼ਬੂਤ ਆ, ਕਿਤੇ ਨਹੀਂ ਜਾਂਦਾ ਉਹ। ਸੋ ਇਹਦੇ ਨਾਲ ਹੀ ਰੇਲਵੇ ਸਟੇਸ਼ਨ ਜੋ ਕਿ ਆਪਣੀ ਸ਼ੁਰੂ 'ਚ ਵੀਡੀਓ 'ਚ ਦਿਖੇ ਸੀ, ਬਾਹਰ ਟ੍ਰੇਨ ਉੱਪਰ ਸੀ, ਥੱਲੇ ਪੁਲਿਸ ਦੀਆਂ ਗੱਡੀਆਂ ਸੀ। ਸੋ ਇੱਥੇ ਆਓ ਜੀ ਕੋਲਨ, ਤਾਂ ਇਸ ਚਰਚ 'ਤੇ ਜ਼ਰੂਰ ਵਿਜ਼ਿਟ ਕਰੋ। ਮਿਲੀਅਨਸ ਲੋਕ ਆਉਂਦੇ ਨੇ ਇੱਥੇ ਇਸ ਚੀਜ਼ ਨੂੰ ਦੇਖਣ, ਚੀਜ਼ ਦੇਖਣ ਵਾਲੀ ਹੈ, ਵਧੀਆ ਹੈ। ਆਪਣੇ ਕੋਲ ਤਾਂ ਮੇਰੇ ਕੋਲ ਅੰਦਰ ਜਾਣ ਦਾ ਟਾਈਮ ਨਹੀਂ ਸੀ, ਕਿਉਂਕਿ ਮੈਂ ਹੁਣ ਟਰੱਕ 'ਤੇ ਵੀ ਜਾਣਾ, ਅੱਗੇ ਗੱਡੀ ਵੀ ਲੋਡ ਕਰਨੀ ਹੈ, ਕੰਮ ਵੀ ਕਰਨਾ। ਸੋ ਤੁਹਾਡੇ ਕੋਲ ਫ੍ਰੀ ਟਾਈਮ ਆਊਗਾ ਤਾਂ ਤੁਸੀਂ ਜ਼ਰੂਰ ਦੇਖਿਓ ਜੀ। ਦੱਸਿਓ ਆਪਣਾ ਕੰਟੈਂਟ ਤੁਹਾਨੂੰ ਕਿੱਦਾਂ ਦਾ ਲੱਗਦਾ ਹੈ ਨਾ ਜੀ। ਆਪਾਂ ਦੁਨੀਆ ਘੁੰਮ ਰਹੇ ਹਾਂ, ਇਹੋ ਜਿਹੀਆਂ ਚੀਜ਼ਾਂ ਕਵਰ ਕਰਦੇ ਹਾਂ ਟਰੱਕਿੰਗ ਦੇ ਨਾਲ ਨਾਲ। ਜੇ ਵਧੀਆ ਲੱਗ ਰਹੀ ਆ ਤਾਂ ਕਮੈਂਟ ਦੇ ਵਿੱਚ ਲਿਖਿਓ ਯੈਸ। ਜੇ ਤੁਹਾਨੂੰ ਲੱਗ ਰਿਹਾ ਵੀ ਆਪਣਾ ਕੰਮ ਕਰਨਾ ਚਾਹੀਦਾ, ਐਵੇਂ ਘੁੰਮਣ 'ਚ ਕੋਈ ਫਾਇਦਾ ਨਹੀਂ, ਤਾਂ ਫਿਰ ਵੀ ਤੁਸੀਂ ਆਪਣਾ ਵਿਚਾਰ ਦਿਓ, ਹੈ ਨਾ ਜੀ। ਕਿਉਂਕਿ ਇਹ ਚਰਚ ਆਪਾਂ ਉੱਦਾਂ ਕਿੱਥੋਂ ਦੇਖ ਹੋਣੀ ਸੀ, ਇੱਥੇ ਟਰੱਕ ਤਾਂ ਆਉਣਾ ਨਹੀਂ। ਸੋ ਟੈਕਸੀ ਲੈ ਕੇ ਮੈਂ ਆਇਆ ਸੀ। ਸੋ ਆਪਾਂ ਇੱਥੇ ਵੀਡੀਓ ਬਣਾਈ ਆ, ਹੁਣ ਛੋਟੀ ਜਿਹੀ ਸ਼ੂਟ ਕੀਤੀ, ਤੇ ਤੁਸੀਂ ਦੱਸਿਓ ਤੁਹਾਨੂੰ ਵਧੀਆ ਲੱਗੀ ਜਾਂ ਨਹੀਂ ਲੱਗੀ, ਹੈ ਨਾ ਜੀ। ਸੋ ਆਪਾਂ ਇਸ ਤੋਂ ਚਲੇ ਹੀ ਜਾਣਾ ਵਾ, ਇਸ ਤੋਂ ਇੱਥੇ ਨਾਲ ਹੀ ਪਿਛਲੇ ਪਾਸਿਓਂ ਦੀ ਆਪਾਂ ਤੇ ਜਾ ਰਹੇ ਹਾਂ। ਉੱਪਰ ਦੇਖ ਰਿਹਾ ਜੀ ਕ੍ਰਾਸ, ਕ੍ਰਾਸ ਆ ਜਿੰਨੇ ਵੀ ਇਹਨਾਂ ਦਾ ਬਹੁਤ ਪੱਥਰਾਂ ਨੂੰ ਕਿਸ ਹਿਸਾਬ ਨਾਲ ਬਰੀਕੀ ਦੇ ਨਾਲ ਇਹ ਸਾਰਾ ਕੁਛ ਮੈਨ ਮੇਡ ਹੱਥਾਂ ਨਾਲ ਬਣਾਇਆ ਨਾ ਜੀ, ਕੋਈ ਮਸ਼ੀਨਾਂ ਨਾਲ ਨਹੀਂ। ਕਿੰਨੀ ਮਿਹਨਤ ਕੀਤੀ ਹੋਊ ਉਦੋਂ ਕਿੰਨੇ ਲੋਕਾਂ ਨੇ। ਸੋ ਇਹ ਹਰ ਇੱਕ ਯੂਰਪੀਅਨ ਆਰਟਿਸਟ ਹੀ ਆਈ। ਮਿਊਜ਼ੀਅਮ ਇਹਨਾਂ ਦੇ ਦੇਖਣ ਵਾਲੇ ਹੁੰਦੇ ਨੇ, ਹੈ ਨਾ ਜੀ। ਹੁਣ ਆਈ ਵਿਸ਼ ਟਾਈਮ ਹੁੰਦਾ ਮਿਊਜ਼ੀਅਮ 'ਚ ਜਾਣ ਦਾ, ਹੈ ਨਾ, ਬਟ ਟਾਈਮ ਹੈ ਨਹੀਂ। ਚਲੋ ਕੋਈ ਗੱਲ ਨਹੀਂ, ਨੈਕਸਟ ਟਾਈਮ ਮਿਲਾਂਗੇ ਕਿਸੇ ਹੋਰ ਮਿਊਜ਼ੀਅਮ ਦੇ ਵਿੱਚ। ਸੋ ਬਾਹਰ ਨਿਕਲਦੇ ਆਪਾਂ ਟੈਕਸੀ ਕੀਤੀ ਹੈ ਜੀ ਰਾਈਡ ਨਵੀਂ ਬੁੱਕ। ਤੇ ਸੋ ਆਪਾਂ ਨੂੰ ਪਹਿਲੀ ਰਾਈਡ ਵਾਲਾ ਪੁੱਛਿਆ ਨੂੰ ਆਪਾਂ ਦੇ ਦਿੱਤੇ 5 ਸਟਾਰ ਰਿਵਿਊ ਦੇ ਦਾਂਗੇ ਵਧੀਆ। ਤੇ ਨਵੀਂ ਟੈਕਸੀ ਲੈ ਗਏ ਤੇ ਪਹੁੰਚੀਏ ਗੱਡੀ ਦੇ ਕੋਲ। ਤੇ ਇਹ ਸੀ ਆਪਣੀ ਜੋ ਜਰਮਨੀ ਦਾ ਮੇਨ ਆਈਕਨ, ਜਰਮਨੀ ਦਾ ਮਸ਼ਹੂਰ ਆ। ਦੱਸਿਓ ਤੁਹਾਨੂੰ ਇਸ ਬਾਰੇ ਪਤਾ ਸੀ ਪਹਿਲਾਂ ਕਿ ਜਿਵੇਂ ਕਿ ਆਈਕਨ ਹੈ ਵਰਲਡ ਦੀ ਮੇਨ ਚਰਚ। ਸੋ ਇੱਥੇ ਆਪਾਂ ਨੂੰ ਟੈਕਸੀ ਆਉਣ ਨੂੰ ਲੱਗ ਰਿਹਾ ਟਾਈਮ, ਟੈਕਸੀ ਤਾਂ ਆਈ ਨਹੀਂ, ਮੈਂ ਕਾਫੀ ਮਿੰਟਾਂ ਤੋਂ ਵੇਟ ਕਰ ਰਿਹਾ ਇੱਥੇ। ਉੱਧਰੋਂ ਕੰਪਨੀ ਵਾਲੇ ਵੀ ਮੈਸੇਜ ਕਰ ਰਹੇ ਨੇ ਵੀ ਕੀ ਬਣਿਆ ਗੱਡੀ ਦਾ। ਮੈਂ ਕੋਈ ਨਹੀਂ, ਗੱਡੀ ਕਰਦੇ ਆ ਖਾਲੀ, ਹੋ ਚੱਲੀ ਆ ਬਸ। ਇੱਦਾਂ ਝੂਠ ਝਾਟ ਬੋਲ ਕੇ ਫੇਰ ਹੀ ਕਰਨਾ ਪੈਂਦਾ ਐਡਜਸਟ, ਕੀ ਕਰਨਾ ਫਿਰ। ਨਹੀਂ ਸੋ ਜੇ ਬੱਸ 'ਤੇ ਆਉਂਦੇ ਤਾਂ ਆਪਣੇ ਕੁਛ ਵੀ ਨਹੀਂ, ਇਸ ਤੋਂ 10 ਟਾਈਮਸ ਘੱਟ ਪੈਸੇ ਲੱਗਣੇ ਸੀ, ਬਟ ਫਿਰ ਆਪਾਂ ਦੇਖ ਰਹੇ ਹਾਂ ਨਾ ਵਧੀਆ ਵਿਊ ਇਹ ਆ ਨਾ ਯੂਰਪ ਦੇ ਵਿੱਚ, ਜਰਮਨੀ ਦੇ ਵਿੱਚ। ਇਹ ਟੈਕਸੀ ਵਾਲਾ ਭਾਊ ਆਪਾਂ ਨੂੰ ਕਹਿੰਦਾ ਵੀ ਪਿੱਛੇ ਹੀ ਬਹਿਣਾ, ਮੂਹਰੇ ਬਹਿ ਨਹੀਂ ਸਕਦੇ ਕਾਨੂੰਨੀ। ਸੋ ਪਿੱਛੇ ਬਹਿ ਗਏ, 5 ਮਿੰਟ ਦਾ ਰਾਹ ਆਪਣਾ ਸਾਰਾ। ਤੇ ਆਪਾਂ ਆ ਗਏ ਹਾਂ ਆਪਣੇ ਵਾਪਸ ਵੇਅਰ ਹਾਊਸ 'ਤੇ। ਵੇਅਰ ਹਾਊਸ ਇੱਥੇ ਗੱਡੀ ਖਾਲੀ ਕੀਤੀ ਸੀ, ਬਟ ਕੰਪਨੀ ਨੂੰ ਨਹੀਂ ਦੱਸਿਆ। ਹੁਣ ਆਪਾਂ ਜਾ ਕੇ ਪਾ ਦੇਣਾ ਵੀ ਗੱਡੀ ਖਾਲੀ ਕਰ ਰਹੇ ਹਾਂ। ਸੋ ਇਸੇ ਤਰ੍ਹਾਂ ਆਪਣਾ ਐਡਵੈਂਚਰ ਕੀਤਾ ਸੀ ਪੂਰਾ ਜਰਮਨੀ ਦੀ, ਦੇਖੀ ਉਸ ਚਰਚ। ਇੱਥੇ ਖੜ੍ਹੀਆਂ ਗੱਡੀਆਂ ਤੇ ਇੱਥੇ ਹੁਣ ਆਪਾਂ ਖੜ੍ਹੀ ਗੱਡੀ ਨੂੰ ਮਾੜਾ ਮੋਟਾ ਹਿਲਾ ਕੇ ਇੱਧਰ ਉੱਧਰ ਆਪਾਂ ਪਾ ਦੇਣਾ ਵੀ ਗੱਡੀ ਦੀ ਲੋਡਿੰਗ ਹੋ ਗਈ ਸਟਾਰਟ। ਤੇ ਫਿਰ ਪੁੱਛ ਰਹੇ ਆ ਨਥਿੰਗ ਐਲਸ ਬਟ ਪਰਫਾਰਮੈਂਸ। ਦੱਸਿਓ ਆਪਣੇ ਚੈਨਲ ਦੀ ਪਰਫਾਰਮੈਂਸ ਕਿੱਦਾਂ ਜੀ, ਆਵੇ ਇਸ ਤਰ੍ਹਾਂ ਦਾ ਕੰਟੈਂਟ, ਦੱਸਿਓ ਜੀ। ਸੋ ਫਾਈਨਲੀ ਆਪਾਂ ਜੀ ਕੰਪਨੀ ਚੋਂ ਨਿਕਲ ਗਏ ਬਾਹਰ, ਆਪਾਂ ਲੈ ਕੇ ਹੁਣ ਐਗਜ਼ਿਟ। ਇੱਕ ਗੱਲ ਹੈ ਨਾ ਜੀ, ਰੁੱਖ ਦੇਖੋ ਕੰਪਨੀ ਦੇ, ਰੁੱਖ ਨਹੀਂ ਇਹ ਕੱਟਦੇ, ਨਾ ਕੱਟ ਸਕਦੇ ਆ ਨਾ। ਡਿਵੈਲਪਡ ਕੰਟਰੀਆਂ 'ਚ ਇਹ ਚੀਜ਼ ਹੁੰਦੀ ਹੁੰਦੀ ਜ਼ਰੂਰ। ਵੇਅਰ ਹਾਊਸ ਬਹੁਤ ਤਕੜਾ ਸੀ ਅਤੇ ਲੋਕੇਸ਼ਨ ਵੀ ਆਪਣੀ ਬਹੁਤ ਵਧੀਆ ਸੀ। ਲਾਗੇ ਹੀ ਆਪਣੇ ਸੀ ਦੁਨੀਆ ਦੀ ਇੱਕ ਦੇਖਣ ਵਾਲੀ ਚੀਜ਼, ਉਹ ਯੂਨੈਸਕੋ ਵਰਲਡ ਹੈਰੀਟੇਜ ਵਿੱਚ ਵੀ ਆਉਂਦੀ ਹੈ ਜੀ। ਦੁਨੀਆ ਦੇ ਵਿੱਚ ਮੰਨੀਆਂ ਪਰਮੰਨੀਆਂ ਥਾਵਾਂ 'ਚੋਂ ਇੱਕ ਆ, ਜਿੱਥੇ ਆਪਾਂ ਕੀਤਾ ਵਿਜ਼ਿਟ। ਸੋ ਆਪਾਂ ਨੂੰ ਖੋਲ੍ਹ ਦਿਓ ਜੀ ਡੰਡੇ, ਨਿਕਲੀਏ ਹੁਣ ਇੱਥੋਂ, ਚੱਲੀਏ ਗੱਡੀ ਲੋਡ ਕਰੀਏ, ਕਿਉਂਕਿ ਆਪਾਂ ਨੂੰ ਵੀ ਕੰਮ ਵੀ ਜ਼ਰੂਰੀ ਹੈ ਨਾ ਜੀ। ਸੋ ਦੱਸਿਓ ਜੀ ਵੀਡੀਓ ਨੂੰ ਕਿਸ ਤਰ੍ਹਾਂ ਦੀ ਲੱਗੀ ਹੈ। ਸੋ ਆ ਬਹੁਤਾ ਆਪਾਂ ਟਾਈਮ, ਵੀਡੀਓ ਲੰਬੀ ਹੋ ਰਹੀ ਹੈ ਬਹੁਤ, ਅਤੇ ਮਿਲਾਂਗੇ ਫੇਰ ਨੈਕਸਟ ਕਿਸੇ ਹੋਰ ਦੇਸ਼ 'ਚ, ਕਿਸੇ ਹੋਰ ਜਗ੍ਹਾ 'ਤੇ, ਕਿਸੇ ਹੋਰ ਟਾਈਮ 'ਤੇ, ਹੈ ਨਾ ਜੀ। ਮਿਲਦੇ ਹਾਂ ਜੀ, ਜਿਉਂਦੇ ਰਹੇ ਤਾਂ। ਖੁਦਾ ਹਾਫਿਜ਼, ਓਕੇ ਜੀ, ਅਲਵਿਦਾ।